ਕੁੱਲੀਆਂ 'ਚ ਰਹਿ ਕੇ, ਕਾਨਿਆਂ ਦੀ ਛੱਤ ਥੱਲੇ ਰਹਿ ਕੇ, ਜੁੱਤੀਆਂ ਗੰਢ ਕੇ, ਜੋੜੇ ਗੰਢ ਕੇ, ਉਹ ਮਹਾਪੁਰਸ਼ ਸਤਿਗੁਰੂ ਮਹਾਰਾਜ ਰਵਿਦਾਸ ਜੀ ਸਾਡੇ ਵਰਗੇ ਮੂਰਖਾਂ ਨੂੰ ਇਹ ਸਮਝਾ ਕੇ ਗਏ ਨੇ, ਮਾਤਲੋਕ ਦੀ ਧਰਤੀ ਤੇ ਆਇਆ, ਐਵੇਂ ਹੰਕਾਰ 'ਚ ਨਾ ਤੁਰਿਆ ਫਿਰੀਂ। ਗ੍ਰਿਹਸਤ 'ਚ ਰਹਿ ਕੇ, ਘਰ ਵਿੱਚ ਰਹਿ ਕੇ, ਪਰਿਵਾਰ 'ਚ ਰਹਿ ਕੇ, ਜੁੱਤੀਆਂ ਗੰਢ ਕੇ, ਜੋੜੇ ਗੰਢ ਕੇ ਅਕਾਲ ਪੁਰਖ ਵਾਹਿਗੁਰੂ 'ਚ ਕਿਵੇਂ ਅਭੇਦ ਹੋਈਦਾ ਹੈ, ਇਹ ਮਹਾਰਾਜ ਸਾਨੂੰ ਸਮਝਾ ਕੇ ਗਏ ਨੇ, ਇਹ ਦੱਸ ਕੇ ਗਏ ਨੇ। ਇਸੇ ਕਰਕੇ ਤਾਂ ਸ਼ਾਇਰ ਨੇ ਲਿਖਿਆ ਹੈ, ਤੁਸੀਂ ਵੇਖੋ, ਜਦੋਂ ਇਸ ਮਾਤਲੋਕ ਦੀ ਧਰਤੀ ਤੇ ਸਾਡੇ ਵਰਗੇ ਲੋਕ ਆਏ, ਆਪਾਂ ਆਏ, ਅਸੀਂ ਮੂਲ ਨਾਲੋਂ ਵਿਛੜ ਗਏ, ਅਸੀਂ ਵਾਹਿਗੁਰੂ ਨਾਲੋਂ ਵਿਛੜ ਗਏ, ਅਸੀਂ ਆਪਣੇ ਅਕਾਲ ਪੁਰਖ ਵਾਹਿਗੁਰੂ ਪਿਤਾ ਨੂੰ ਭੁੱਲ ਗਏ। ਤੇ ਸੁਣਿਓ, ਸਾਡੇ ਵਰਗੇ ਮੂਰਖਾਂ ਨੂੰ ਜੋੜਨ ਵਾਸਤੇ ਉਹਨੇ ਫਿਰ ਆਪਣੀਆਂ ਅਗੰਮੀ ਜੋਤਾਂ ਭੇਜੀਆਂ। ਜਾਓ।